ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਪਿਛਲੇ ਸਾਲ District Gymnastic ਚੈਂਪੀਅਨਸ਼ਿਪ ਹੋਈ ਸੀ। ਇਸੇ ਤਰਜ਼ ਤੇ ਅੱਜ ਇੱਕ ਵਾਰ ਫਿਰ ਜਿਹੜਾ ਹੈ ਡਿਸਟ੍ਰਿਕਟ ਲੈਵਲ ਤੇ ਜਿਹੜੀ ਹੈ ਜਿਮਨਾਸਟਿਕ ਚੈਂਪੀਅਨਸ਼ਿਪ ਹੋਈ ਹੈ। ਇਹ ਜਿਹੜੀ ਚੈਂਪੀਅਨਸ਼ਿਪ ਹੋਈ ਹੈ, ਜਿਮਨਾਸਟਿਕ ਐਸੋਸੀਏਸ਼ਨ ਵੱਲੋਂ ਕਰਵਾਈ ਗਈ ਹੈ ਔਰ ਤੁਹਾਨੂੰ ਦੱਸ ਦਈਏ ਕਿ ਇੱਥੇ ਸਬ ਜੂਨੀਅਰ, ਜੂਨੀਅਰ ਅਤੇ ਸੀਨੀਅਰ ਵਰਗ ਦੇ ਜਿਹੜੇ ਬੱਚੇ ਨੇ ਉਹ ਪਾਰਟਿਸਿਪੇਟ ਕੀਤਾ। ਤਕਰੀਬਨ ਦੋ ਸੌ ਦੇ ਕਰੀਬ ਬੱਚੇ ਜਿਹੜੇ ਹੈ ਉਹ ਇਸ ਵਿੱਚ ਹਿੱਸਾ ਲੈਣਗੇ ਔਰ ਆਪਣੀ ਆਪਣੀ ਖੇਡ ਦਾ ਜਿਹੜਾ ਪ੍ਰਦਰਸ਼ਨ ਕਰਨਗੇ। ਦੱਸ ਦਈਏ ਕਿ ਬਹੁਤ ਵਧੀਆ ਇਹਨਾਂ ਦਾ ਪਰਫਾਰਮੈਂਸ ਰਹਿੰਦੀ ਹੈ ਬੱਚਿਆਂ ਦੀ। ਬੱਚਿਆਂ ਨੇ ਹਾਲ ਹੀ ਵਿੱਚ ਜਿਹੜਾ ਹੈ ਨੈਸ਼ਨਲ ਲੈਵਲ ਤੇ ਵੀ ਪਾਰਟਿਸਿਪੇਟ ਕੀਤਾ ਹੈ ਔਰ ਸਟੇਟ ਲੈਵਲ ਤੇ ਵੀ ਪਾਰਟਿਸਿਪੇਟ ਕੀਤਾ ਹੈ। ਜਿਹੜੇ ਇੱਥੋਂ ਦੇ ਚ- ਅਹ ਇਸ ਜਿਮਨਾਸਟਿਕ ਚੈਂਪੀਅਨਸ਼ਿਪ ਵਿੱਚ ਜਿਹੜੇ ਚੀਫ ਗੈਸਟ ਤੌਰ ਤੇ ਆਏ ਨੇ, ਇੱਥੋਂ ਦੇ ਜਿਹੜੇ ਜਨਰਲ ਸੈਕਟਰੀ ਜੀਵਰਾਲ ਬੱਗਰ ਜੀ, ਪ੍ਰੈਜ਼ੀਡੈਂਟ ਜਿਹੜੇ ਸੋਹਣਾ ਸੋਨੀ ਜੀ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਉਹ ਇਸ ਚੈਂਪੀਅਨਸ਼ਿਪ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਬੱਚਿਆਂ ਦੇ ਰਿਫਰੈਸ਼ਮੈਂਟ ਦਾ ਪੂਰਾ ਪ੍ਰਬੰਧ ਕੀਤਾ ਗਿਆ, ਉਹਨਾਂ ਦੇ ਅਹ, ਖਾਣ ਪੀਣ ਦਾ, ਉਹਨਾਂ ਦੇ ਪਾਣ ਪੀਣ ਦਾ, ਉਸ ਦੇ ਨਾਲ ਨਾਲ ਚਾਹ ਦਾ, ਕੌਫੀ ਦਾ, ਦੁੱਧ ਦਾ ਵੀ ਜਿਹੜਾ ਪ੍ਰਬੰਧ ਕੀਤਾ ਗਿਆ ਤੇ ਜਿਹੜੇ ਬੱਚਿਆਂ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ ਉਹਨਾਂ ਨੂੰ ਜਿਹੜਾ ਆ ਸਨਮਾਨਿਤ ਵੀ ਕੀਤਾ ਗਿਆ। ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਨੇ, ਮੈਡਲ ਵੀ ਦਿੱਤੇ ਗਏ ਨੇ, ਨਾਲ ਦੇ ਨਾਲ ਜਿਹੜਾ ਹੈ ਸ਼ੀਲਡਾਂ ਵੀ ਦਿੱਤੀਆਂ ਗਈਆਂ ਨੇ। ਆਓ ਗੱਲਬਾਤ ਕਰਦੇ ਹਾਂ ਚੀਫ ਗੈਸਟ ਦੇ ਨਾਲ ਔਰ ਜਨਰਲ ਸੈਕਟਰੀ ਔਰ ਪ੍ਰੈਜ਼ੀਡੈਂਟ ਜੀ ਨਾਲ। ਜੀ ਸਰ, ਅੱਜ ਜਿਹੜਾ ਆ ਜਿਮਨੇਜ਼ੀਅਮ ਹਾਲ ਵਿਖੇ ਜੂਨੀਅਰ ਤੇ ਸਬ ਜੂਨੀਅਰ ਜਿਹੜੀ ਹੈ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਇਹਦੇ ਬਾਰੇ ਦੱਸ ਦਿਓ, ਆਪਣੇ ਬਾਰੇ ਵੀ ਦੱਸ ਦਿਓ।
ਮੈਂ doctor Vipan Pathania, General Secretary, Mallakhamb Federation of India. ਇਹ ਜਿਹੜੀ ਅੱਜ ਇੱਥੇ ਸਬ ਜੂਨੀਅਰ, ਜੂਨੀਅਰ ਤੇ ਅੰਡਰ ਸਤਾਰਾਂ, ਅੰਡਰ ਉੱਨੀ ਜਿਮਨਾਸਟਿਕ ਦੀ ਡਿਸਟ੍ਰਿਕਟ ਕਰਵਾ ਰਹੇ ਆ, ਇੱਕ ਬਹੁਤ ਵੱਡਾ ਉਪਰਾਲਾ ਵਾ ਜਿਮਨਾਸਟਿਕ ਲਈ ਤੋਂ ਉਹ ਗੁਰਦਾਸਪੁਰ ਡਿਸਟ੍ਰਿਕਟ ਲਈ, ਕਿਉਂਕਿ ਇਸ ਤੋਂ ਪਹਿਲਾਂ ਕਾਫੀ ਚਿਰ ਪਹਿਲਾਂ ਗੁਰਦਾਸਪੁਰ ਦੀ ਜਿਹੜੀ ਟੀਮ ਸੀ ਨਾ, ਉਹ ਪੂਰੇ ਇੰਡੀਆ 'ਚ ਚੈਂਪੀਅਨਸ਼ਿਪ ਹਰ ਵਾਰ ਜਿੱਤ ਕੇ ਲਿਆਂਦੀ ਰਹੀ ਹੈ। ਉੱਨੀ ਸੌ ਬਿਆਸੀ ਦੀਆਂ ਜਿਹੜੀਆਂ ਨੈਸ਼ਨਲ ਗੇਮਸ ਹੋਈ, ਸੌਰੀ, ਏਸ਼ੀਅਨ ਗੇਮਸ ਹੋਈਆਂ, ਉਸ ਟੀਮ ਤੇ ਕੈਂਪ 'ਚ ਚਾਰ ਪਲੇਅਰਸ ਗੁਰਦਾਸਪੁਰ ਦੇ ਸੀ ਤੇ ਜਿਹੜੇ ਦੋ ਪਲੇਇੰਗ ਹੋਏ। ਇੰਨੀ ਮਾਣ ਦੀ ਗੱਲ ਹੈ ਇਸ ਜਿਮਨੇਜ਼ੀਅਮ ਹਾਲ ਨੂੰ ਤੇ ਗੁਰਦਾਸਪੁਰ ਨੂੰ। ਤੇ ਇਹ ਜਿਹੜੀ ਆ ਹੁਣ ਉਹੀ ਪਨੀਰੀ ਦੁਬਾਰਾ ਤਿਆਰ ਹੋਏਗੀ, ਇਸੇ ਤਰ੍ਹਾਂ ਏਸ਼ੀਅਨ ਗੇਮਸ ਜਾਣਗੇ ਇਹ ਸਾਡੇ ਬੱਚੇ। ਤੇ ਇਹ ਨਰਸਰੀ ਆਫ ਜਿਮਨਾਸਟਿਕ ਹੈ ਗੁਰਦਾਸਪੁਰ ਨੂੰ ਕਿਹਾ ਜਾਂਦਾ ਸੀ ਤੇ ਉਹਨੂੰ ਦੁਬਾਰਾ ਅਸੀਂ ਚਾਹੁੰਦੇ ਹਾਂ ਵੀ ਉਹੀ ਸਟੇਜ ਇਹਦੀ ਆਏ।
ਸਰ, ਬੱਚੇ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ?
ਬੱਚਿਆਂ ਦੀ ਪਰਫਾਰਮੈਂਸ ਦਿਨੋਂ ਦਿਨ ਵਧ ਹੀ ਰਹੀ ਆ ਅੱਗੇ ਨਾਲੋਂ। ਜਿਸ ਤਰ੍ਹਾਂ ਪਹਿਲਾਂ ਥੋੜਾ ਜਿਹਾ ਸਟਾਪੇਜ ਆ ਗਿਆ ਸੀ, ਉਦੋਂ ਇਹ- ਇੱਕ ਐਸੋਸੀਏਸ਼ਨ ਵਰਕ ਨਹੀਂ ਸੀ ਉਹ ਕਰ ਰਹੀ ਪੂਰਾ ਤੇ ਕੋਚਿਸ ਵੀ ਇੱਧਰ ਉੱਧਰ ਹੋ ਰਹੇ ਸੀ। ਹੁਣ ਪੂਰੇ ਇੱਥੇ ਹਰ ਇੱਕ ਟੈਕਨੀਕਲੀ ਫੈਸਿਲਿਟੀਜ਼ ਵੀ ਪੂਰੀ ਹੈ।
ਤੇ ਆਉਣ ਵਾਲੇ ਫਿਊਚਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਮਨਾਸਟਿਕ ਦੇ?
ਆਉਣ ਵਾਲਾ ਫਿਊਚਰ ਉਹੀ ਉੱਨੀ ਸੌ ਬਿਆਸੀ ਵਾਲਾ ਫਿਊਚਰ ਅਸੀਂ ਚਾਹੁੰਦੇ ਹਾਂ ਕਿ ਇਹ ਫਿਰ ਬੱਚੇ ਸਾਡੇ ਏਸ਼ੀਅਨ ਖੇਲਣ ਤੇ ਦਿਨ ਰਾਤ ਤੇ ਉਹ ਤਰੱਕੀ ਕਰਨ।
ਪਲੇਅਰਸ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਪਲੇਅਰਸ ਨੂੰ ਲਗਨ ਨਾਲ ਉਹ ਆਪਣੀ ਪ੍ਰੈਕਟਿਸ ਕਰਨ ਤੇ ਕੋਚਿਸ ਦਾ ਕਹਿਣਾ ਮੰਨਣ।
ਅਹ ਜੀ ਸਰ, ਅੱਜ ਜਿਹੜੀ District Gymnastic ਚੈਂਪੀਅਨਸ਼ਿਪ ਹੋਈ ਹੈ, ਐਜ਼ ਅ ਤੁਸੀਂ ਪ੍ਰੈਜ਼ੀਡੈਂਟ ਹੋ, ਕਿਸ ਤਰ੍ਹਾਂ ਦੇਖਦੇ ਹੋ ਉਸ ਚੈਂਪੀਅਨਸ਼ਿਪ ਨੂੰ?
ਜਿਹੜੀ ਅੱਜ District ਚੈਂਪੀਅਨਸ਼ਿਪ Gurdaspur ਵਿੱਚ ਹੋਈ ਹੈ, ਇਹ 'ਚ ਛੋਟੀ ਏਜ ਤੋਂ ਲੈ ਕੇ ਅੰਡਰ ਸੱਠ ਸੱਤਰ ਤੱਕ ਬੱਚਿਆਂ ਨੇ ਭਾਗ ਲਿਆ। ਤੇ ਜਿਹੜੀ ਸਾਡੀ ਜਿਮਨਾਸਟਿਕ ਦੀ ਐਸੋਸੀਏਸ਼ਨ ਹੈ, ਇਹ ਸਾਡੇ ਸਾਰੇ ਜਿਹੜੇ ਪੁਰਾਣੇ ਜਿਮਨਾਸਟ ਔਰ ਸੀਨੀਅਰ ਆਫੀਸਰ, ਇਹ ਸਾਰਿਆਂ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ, ਖਾਸ ਕਰਕੇ ਗੁਰਦਾਸਪੁਰ ਵਾਸਤੇ। ਸਾਡੀ ਜਿਹੜੀ ਐਸੋਸੀਏਸ਼ਨ ਹੈ ਔਰ ਇਸ ਕਰਕੇ ਹੀ ਬਣੀ ਹੈ ਕਿਉਂਕਿ ਜਿਹੜੀ ਸਾਡੀ ਜਿਹੜਾ ਜਿਮਨਾਸਟਿਕ ਦਾ ਮੈਦਾਨ ਹੈ, ਉਹ ਬਹੁਤ ਡਾਊਨ ਹੋ ਗਿਆ ਸੀ। ਅੱਜ ਤੋਂ ਅੱਠ ਦਸ ਸਾਲ ਪਹਿਲਾਂ ਜਿਮਨਾਸਟਿਕ ਬਿਲਕੁਲ ਸਾਡੀ ਗੁਰਦਾਸਪੁਰ ਦੀ ਬਿਲਕੁਲ ਲੋ ਲੈਵਲ ਤੇ ਜਾ ਰਹੀ ਸੀਗੀ। ਅਸੀਂ ਸਾਰੇ ਜਿਹੜੇ ਸਾਡੇ ਪੁਰਾਣੇ ਸੀਨੀਅਰ ਸਾਰੇ ਮਿਲ ਕੇ ਅਸੀਂ ਐਸੋਸੀਏਸ਼ਨ ਦਾ ਕਰੀਬ ਢਾਈ ਤਿੰਨ ਸਾਲ ਤੋਂ ਜਿਹੜਾ ਸਾਡੀ ਨਵੀਂ ਐਸੋਸੀਏਸ਼ਨ ਬਣੀ ਆ, ਉਹਦੇ ਵਿੱਚ ਕਾਫੀ ਇੰਪਰੂਵਮੈਂਟ ਆਇਆ ਔਰ ਬੱਚਿਆਂ ਨੂੰ ਬੜਾ ਉਤਸ਼ਾਹ ਮਿਲਿਆ। ਇਹਦੇ ਵਿੱਚ ਇੱਕ ਜਿਸ ਤਰ੍ਹਾਂ ਬੱਗਾ ਸਾਹਿਬ ਨੇ ਦੱਸਿਆ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ ਪੰਜਾਬ ਸਰਕਾਰ ਦੇ ਵੱਲੋਂ, ਸਾਡੇ ਸੀਨੀਅਰ ਆਫੀਸਰ ਵੱਲੋਂ, ਇਹ ਬਹੁਤ ਵੱਡੀ ਵਧੀਆ ਚੀਜ਼ ਹੈ ਕਿ ਇਹ ਕਿਤੇ ਆਪਣੇ ਜਿਹੜੇ ਬੱਚੇ ਆ ਸਪੋਰਟਸ ਨਾਲ ਜੁੜੇ ਰਹਿਣਗੇ। ਔਰ ਮੈਂ ਦੇਖ ਰਿਹਾ ਸੀਗਾ ਵੀ ਜਿਮਨਾਸਟਿਕ ਦੇ ਵਿੱਚ ਜਿਹੜੀ ਡਿਸਟ੍ਰਿਕਟ ਹੁਣ ਆਪਾਂ ਕਰਵਾਈ ਆ, ਉਹਦੇ ਵਿੱਚ ਆਪਾਂ ਇਦਾਂ ਮਹਿਸੂਸ ਕਰ ਰਹੇ ਵੀ ਉਹ ਦਿਨ ਫਿਰ ਦੁਬਾਰਾ ਵਾਪਸ ਆ ਗਏ ਆ। ਅਸੀਂ ਆਪਣੇ ਇੰਨਾ ਅੱਛਾ ਫੀਲ ਕਰ ਰਹੇ ਸੀਗੇ ਕਿ ਉਹ ਇੱਕ ਦਿਨ ਜ਼ਰੂਰ ਆਏਗਾ, ਉਹ ਦਿਨ ਦੂਰ ਨਹੀਂ ਆ ਕਿ ਜਦੋਂ ਆਪਾਂ ਆਪਣੀ ਮੰਜ਼ਿਲ ਤੇ ਪਹੁੰਚਾਂਗੇ ਔਰ ਫਿਰ ਉਸੇ ਤਰ੍ਹਾਂ ਹੀ ਜਿਮਨਾਸਟਿਕ ਦਾ ਗੁਰਦਾਸਪੁਰ ਦਾ ਨਾਮ ਉਸੇ ਤਰ੍ਹਾਂ ਹੀ ਸੁਨਹਿਰੇ ਅਕਸ਼ਰਾਂ ਦੇ ਵਿੱਚ ਲਿਖਿਆ ਜਾਏਗਾ ਔਰ ਸਾਡੇ ਜਿਹੜੇ ਕਰੀਬ ਜਿਹੜੇ ਬੱਚੇ ਆ ਗੁਰਦਾਸਪੁਰ ਦੇ, ਇਹ ਨੈਸ਼ਨਲ ਲੈਵਲ ਤੱਕ, ਇੰਟਰਨੈਸ਼ਨਲ ਲੈਵਲ ਤੱਕ ਜਾਣਗੇ ਔਰ ਤਕਰੀਬਨ ਹੁਣ ਇਹ ਗਏ ਵੀ ਹੈ। ਹੁਣ ਪਿੱਛੇ ਕਾਫੀ ਬੱਚੇ ਸਾਡੇ ਡਿਸਟ੍ਰਿਕਟ, ਸਟੇਟ ਚੋਂ ਔਰ ਨੈਸ਼ਨਲ ਮੈਡਲ ਲੈ ਕੇ ਆਏ ਆ। ਔਰ ਸੇ ਬਹੁਤ ਵਧੀਆ ਸਹਿਯੋਗ ਹੈ, ਸਾਡੀ ਜਿਹੜੀ ਐਸੋਸੀਏਸ਼ਨ ਹੈ, ਬਹੁਤ ਵੱਡਾ ਯੋਗਦਾਨ ਆ। ਔਰ ਇਹਦੇ ਵਿੱਚ ਖਾਸ ਕਰਕੇ ਜਿਹੜੇ ਪੇਰੈਂਟਸ ਜਿਹੜੇ ਆਪਣੇ ਬੱਚਿਆਂ ਨੂੰ ਜਿਮਨਾਸਟਿਕ ਵਾਸਤੇ ਭੇਜਦੇ ਆ ਸਵੇਰ ਔਰ ਸ਼ਾਮ, ਔਰ ਇਹਨਾਂ ਦਾ ਵੀ ਉਹ ਖਿਆਲ ਰੱਖਦੇ ਆ, ਤਾਂ ਅਸੀਂ ਐਸੋਸੀਏਸ਼ਨ ਵੱਲੋਂ ਸਾਰੇ ਸਾਡੇ ਜਿੰਨੇ ਮੈਂਬਰਸ ਹੈਗੇ ਆ, ਉਹ ਬਹੁਤ ਓਨੈਸਟੀ ਦੇ ਨਾਲ ਔਰ ਬਹੁਤ ਹੀ ਮਿਹਨਤ ਲਗਨ ਦੇ ਨਾਲ ਇਹ ਇਹ ਕੰਪੀਟੀਸ਼ਨ ਕਰਵਾਉਂਦੇ ਆ ਔਰ ਇਹ ਬੱਚਿਆਂ ਦਾ ਵੱਧ ਤੋਂ ਵੱਧ ਬੈਨੀਫਿਟ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਜੋ ਇਕਵਿਪਮੈਂਟ ਹੈ, ਮੇਰੀ ਇਹੋ ਹੀ ਅਪੀਲ ਹੈ, ਲੋਕਾਂ ਨੂੰ ਵੀ ਇਹ ਅਪੀਲ ਹੈ, ਜਨਤਾ ਨੂੰ ਵੀ ਇਹ ਅਪੀਲ ਹੈ ਕਿ ਇਹ ਜਿਹੜਾ ਨਸ਼ੇ ਹੈ, ਅਗਰ ਇਹ ਜੜ੍ਹ ਤੋਂ ਖਤਮ ਕਰਨਾ ਹੈ, ਬੱਚਿਆਂ ਨੂੰ ਸਪੋਰਟਸ ਨਾਲ ਜੋੜੋ। ਔਰ ਇਹ ਜਿਮਨਾਸਟਿਕ ਬੱਚਿਆਂ ਨੂੰ ਕਰਵਾਓ, ਉਸ ਤੋਂ ਬਾਅਦ ਕਿਸੇ ਵੀ ਗੇਮ 'ਚ ਪਾ ਲਓ, ਲੇਕਿਨ ਆਪਾਂ ਜਿਮਨਾਸਟਿਕ, ਖਾਸ ਕਰਕੇ ਜਿਮਨਾਸਟਿਕ ਨੂੰ ਆਪਾਂ ਉਸ ਉਪਲਬਧੀਆਂ ਤੇ ਲੈਣਾ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਦੁਬਾਰਾ ਤੋਂ ਜਿਹੜੀ ਜਿਮਨਾਸਟਿਕ ਦੀ ਸਾਡੀ ਗੁਰਦਾਸਪੁਰ ਦੀ ਫਿਰ ਇਹ ਨੰਬਰ ਇੱਕ ਤੇ ਸੀ ਔਰ ਨੰਬਰ ਇੱਕ ਤੇ ਹੀ ਰਹੇ। Thank you much.
ਜੀ ਸਰ, ਅੱਜ ਜਿਹੜੀ ਜਿਮਨਾਸਟਿਕ ਚੈਂਪੀਅਨਸ਼ਿਪ ਕਰਵਾਈ ਗਈ ਹੈ ਡਿਸਟ੍ਰਿਕਟ ਦੀ, ਇਹਦੇ ਬਾਰੇ ਦੱਸ ਦਿਓ, ਚੀਫ ਗੈਸਟ ਕੌਣ ਆਏ ਸੀ, ਇਹਦੇ ਬਾਰੇ ਵੀ ਦੱਸ ਦਿਓ।
ਨਮਸਕਾਰ ਜੀ, ਮੈਂ J L Bagga, General Secretary, District Gymnastic Association Gurdaspur. ਅੱਜ ਜਿਹੜੀ ਅਸੀਂ ਆਪਾਂ ਇੱਥੇ ਕੰਪੀਟੀਸ਼ਨ ਕਰਵਾਇਆ, ਉਹਦੇ ਵਿੱਚ ਲਗਭਗ ਦੋ ਸੌ ਬੱਚਿਆਂ ਨੇ ਭਾਗ ਲਿਆ ਔਰ ਅੱਜ ਦੇ ਚੀਫ ਗੈਸਟ ਸ੍ਰੀ ਦੀਪਕ ਕੁਮਾਵਤ, ਕਮਾਂਡੈਂਟ ਬੀਐਸਐਫ ਗੁਰਦਾਸਪੁਰ, ਚੀਫ ਗੈਸਟ ਸੀ। ਇਸ ਤੋਂ ਇਲਾਵਾ ਸਾਡੇ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹੋਏ ਸੀ, ਜਿਹਨਾਂ ਤੇ ਵਿਸ਼ੇਸ਼ ਤੌਰ ਤੇ ਸਾਡੇ ਪ੍ਰੈਜ਼ੀਡੈਂਟ ਸ੍ਰੀ ਸੋਹਣ ਲਾਲ ਜੀ ਸੋਨੀ, ਐਸਪੀ ਪੰਜਾਬ ਪੁਲਿਸ, ਚੇਅਰਮੈਨ ਸ੍ਰੀ ਵਿਜੇ ਕੁਮਾਰ ਜੀ, commandant CRPF, vice president Sardar Balwinder Singh, N S qualified coach, Neeta ma'am, ਮੈਂ ਵੀਨਾ, ਤਿੰਦਰ ਕੁਮਾਰ ਜੀ, ਬਲਵਿੰਦਰ ਸਿੰਘ ਜੀ ਪਿੰਦਾ ਤੇ ਹੋਰ ਬਹੁਤ ਸਾਰੇ ਸਾਥੀ ਅੱਜ ਇੱਥੇ ਪਧਾਰੇ ਸੀ। ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਦਾ ਜੇ ਇਹ ਕੰਪੀਟੀਸ਼ਨ ਕੀਤਾ ਗਿਆ। ਲਗਭਗ ਪਿਛਲੇ ਤਿੰਨ ਸਾਲ ਤੋਂ ਸਾਡੀ ਐਸੋਸੀਏਸ਼ਨ ਕੰਮ ਕਰ ਰਹੀ ਹੈ ਔਰ ਅੱਜ ਦਾ ਜੋ ਕੰਪੀਟੀਸ਼ਨ ਸਭ ਤੋਂ ਬਿਹਤਰ ਹੋਇਆ, ਸਭ ਤੋਂ ਜ਼ਿਆਦਾ ਬੱਚਿਆਂ ਨੇ ਇਸ ਵਿੱਚ ਭਾਗ ਲਿਆ।
ਕਿੰਨੇ ਕੁ ਬੱਚਿਆਂ ਨੇ ਸਰ ਪਾਰਟਿਸਿਪੇਟ ਕੀਤਾ ਅੱਜ?
ਅੱਜ ਬੱਚਿਆਂ ਨੇ ਲਗਭਗ ਦੋ ਸੌ ਬੱਚਿਆਂ ਨੇ ਭਾਗ ਲਿਆ, ਜਿਹਦੇ ਵਿੱਚ ਮਿੰਨੀ ਅੰਡਰ ਸੱਤ ਈਅਰ, ਨੌਂ ਈਅਰ ਔਰ ਦਸ ਸਾਲ ਤੇ ਸਬ ਜੂਨੀਅਰ, ਜੂਨੀਅਰ, ਸੀਨੀਅਰ ਦਾ ਕੁੱਲ ਮਿਲਾ ਕੇ ਲਗਭਗ ਦੋ ਸੌ ਬੱਚਿਆਂ ਨੇ ਭਾਗ ਲਿਆ।
ਸਰ, ਕੀ ਲੱਗਦਾ ਹੈ ਕਿ ਜਿਹੜੀ ਜਿਮਨਾਸਟਿਕ ਐਸੋਸੀਏਸ਼ਨ ਤੁਹਾਡੀ ਬਣੀ ਹੈ ਤੇ ਉਹ ਟੀਚਾ ਪੂਰਾ ਕਰ ਰਹੀ ਹੈ ਕਿ ਨਹੀਂ?
ਅਸੀਂ ਜਦੋਂ ਤੋਂ ਐਸੋਸੀਏਸ਼ਨ ਦਾ ਗਠਨ ਕੀਤਾ, ਅਸੀਂ ਪੂਰਾ ਪ੍ਰਯਾਸ ਕਰ ਰਹੇ ਹਾਂ ਕਿ ਜਿਮਨਾਸਟਿਕ ਗੁਰਦਾਸਪੁਰ ਦੀ ਜਿਹੜੀ ਪਹਿਲੇ ਬੁਲੰਦੀਆਂ ਤੇ ਸੀ, ਫਿਰ ਉਸ ਬੁਲੰਦੀਆਂ ਨੂੰ ਛੂਹੇ ਔਰ ਉਹਦੇ ਸਾਰਥਕ ਪਰਿਣਾਮ ਵੀ ਆ ਰਹੇ ਆ। ਸਾਡੇ ਬੱਚੇ ਜਾ ਰਹੇ ਆ ਔਰ ਸਟੇਟ ਲੈਵਲ ਤੋਂ, ਨੈਸ਼ਨਲ ਲੈਵਲ ਤੋਂ ਵੀ ਮੈਡਲ ਜਿੱਤ ਕੇ ਲਿਆ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਜਿਹੜੇ ਕੋਚ ਸਾਹਿਬਾਨ ਨੇ, ਉਹ ਸਾਡੇ ਜਿਹੜੇ ਐਸੋਸੀਏਸ਼ਨ ਦੇ ਮੈਂਬਰ ਹੈ, ਸਾਰੇ ਹੀ ਮਿਲ ਕੇ ਇਹ ਪ੍ਰਯਾਸ ਕਰ ਰਹੇ ਆ। ਖਾਸ ਤੌਰ ਤੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਐਸਪੀ ਸਾਹਿਬ ਔਰ ਆਪਣੇ ਵਾਈਸ ਪ੍ਰੈਜ਼ੀਡੈਂਟ ਬਲਿੰਦਰ ਜੀ ਔਰ ਹੋਰ ਸਾਰੇ ਮੈਂਬਰ, ਇਹਨਾਂ ਦਾ ਬੜਾ ਉਪਰਾਲਾ ਆ। ਜਦੋਂ ਵੀ ਇਹਨਾਂ ਨੂੰ ਆਪਾਂ ਯਾਦ ਕਰਦੇ ਆ, ਇਹ ਸਾਡਾ ਸਾਥ ਦਿੰਦੇ ਆ। ਉਹ ਅਸੀਂ ਇਸ ਐਸੋਸੀਏਸ਼ਨ ਨੂੰ ਪੂਰੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਖੇਡ ਪ੍ਰੇਮੀਆਂ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਦੇ ਹਾਲਾਤ ਵਿੱਚ ਸਾਰੇ ਬੱਚਿਆਂ ਨੂੰ ਸਪੋਰਟਸ ਕਰਨੀ ਚਾਹੀਦੀ ਹੈ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਪੰਜਾਬ ਵਿੱਚ ਇੱਕੋ ਕਹਿੰਦੇ ਪੰਜਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ, ਤੇ ਬੱਚਿਆਂ ਨੂੰ not only gymnastic, ਜ਼ਰੂਰੀ ਨਹੀਂ ਕਿ ਤੁਸੀਂ ਜਿਮਨਾਸਟਿਕ ਨਾਲ ਹੀ ਵਿੱਚ ਹੀ ਪਾਓ, ਕਿਸੇ ਨਾ ਗੇਮ ਕਿਸੇ ਗੇਮ ਵਿੱਚ ਬੱਚਿਆਂ ਨੂੰ ਜ਼ਰੂਰ ਜੋੜ ਕੇ ਰੱਖੋ, ਤਾਂ ਜਿਹੜੀ ਉਹਦੀ ਐਨਰਜੀ ਆ ਉਹ ਸਹੀ ਡਾਇਰੈਕਸ਼ਨ ਵਿੱਚ ਲੱਗੇ, ਉਹ ਬੱਚੇ ਆਪਣਾ ਵੀ, ਆਪਣੇ ਮਾਂ ਪਿਓ ਮਾਂ ਪਿਓ ਦਾ ਵੀ ਨਾਂ ਰੋਸ਼ਨ ਕਰ ਸਕਣ, ਉਹ ਜਿਹੜੀਆਂ ਬੁਰੀ- ਮਾੜੀਆਂ ਆਦਤਾਂ ਨੇ ਉਹ ਤੋਂ ਦੂਰ ਰਹਿ ਸਕਣ।
ਸਰ, ਅੱਜ ਦੀ ਚੈਂਪੀਅਨਸ਼ਿਪ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੀ ਜਿਹੜੀ ਸਾਡੀ ਗੁਰਦਾਸਪੁਰ ਜਿਮਨਾਸਟਿਕ ਐਸੋਸੀਏਸ਼ਨ, ਇਹਨਾਂ ਦਾ ਜਿਹੜੀ ਇਹ ਕਰਾਈ ਆ, ਇਹਨਾਂ ਨੂੰ ਸਾਰੀ ਐਸੋਸੀਏਸ਼ਨ ਨੂੰ ਇਹਦਾ ਕ੍ਰੈਡਿਟ ਜਾਂਦਾ। ਇਹਨਾਂ ਨੇ ਬਹੁਤ ਮਿਹਨਤ ਕੀਤੀ ਆ। ਜਿਸ ਤਰ੍ਹਾਂ ਸਾਡੇ ਵਿੱਚ ਚੇਅਰਮੈਨ ਸਾਡੇ ਵਿਜੇ ਜੀ, ਜਿਹੜੇ ਇਸੇ ਗੇਮ ਦੀ ਬਦੌਲਤ ਇਹ ਕਮਾਂਡੈਂਟ ਤੋਂ ਰਿਟਾਇਰ ਹੋ ਕੇ ਫਿਰ ਇਹਨਾਂ ਨੇ ਇਹ ਪ੍ਰਣ ਕੀਤਾ ਭਈ ਅਸੀਂ ਫਿਰ ਗੁਰਦਾਸਪੁਰ ਦੀ ਜਿੱਦਾਂ ਜਿਮਨਾਸਟਿਕ ਪਹਿਲਾਂ ਹੀ ਉਦਾਂ ਹੀ ਲੈ ਕੇ ਆਣਾ। ਉਹਦੇ ਵਿੱਚ ਸਾਰੇ ਜਿਹੜੇ ਜਿਮਨਾਸਟਿਕ ਦੇ ਪਲੇਅਰ ਸੀ, ਇਹ ਮੁੜ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਔਰ ਗੁਰਦਾਸਪੁਰ ਦੇ ਵਿੱਚ ਫਿਰ ਇਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਨੰਬਰ ਇੱਕ ਤੇ ਮੁੜ ਕੇ, ਜਿਸ ਤਰ੍ਹਾਂ ਇੰਡੀਆ 'ਚ ਨੰਬਰ ਇੱਕ ਤੇ ਹੀ ਤੇ ਹੁਣ ਵੀ ਲੈ ਕੇ ਆਣਾ। ਇਹਨਾਂ ਵਿੱਚ ਸਾਰੇ ਜਿਹੜੇ ਪਲੇਅਰ, ਜਿਸ ਤਰ੍ਹਾਂ ਸਾਡੇ ਵੀਨਾ ਮੈਡਮ ਜਾਂ ਜੀਆ ਲਾਲ ਬੱਗਾ ਜੀ, ਸੋਹਨ ਜੀ ਔਰ ਸਾਰੇ ਜਿੰਨੇ ਆ, ਇਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਤੇ ਅਸੀਂ ਸਾਰੀ ਇੱਕ ਆਰਗੇਨਾਈਜੇਸ਼ਨ ਬਣਾਈ ਤੇ ਉਹਦਾ ਇੱਕ ਅਹ, ਇਹ ਅਸੀਂ ਜਿਹੜਾ ਸਾਰਾ ਰਲ ਕੇ ਜਿਹੜਾ ਇਹ ਗੁਰਦਾਸਪੁਰ ਨੂੰ ਇੱਕ ਬਤੌਰ ਇੱਕ ਅਹ, ਤੋਹਫਾ ਦਿੱਤਾ। ਤੇ ਖਾਸ ਕਰਕੇ ਇਹ ਗੇਮ ਜਿਹੜੀ ਆ ਗਰੀਬ ਬੱਚਿਆਂ ਲਈ ਆ, ਜਿਹੜੇ ਡਿਵੋਟ ਨਹੀਂ ਕਰ ਸਕਦੇ ਜ਼ਿਆਦਾ ਅ, ਪੈਸਾ, ਕਿਉਂਕਿ ਪੈਸੇ ਦਾ ਬੋਲਬਾਲਾ। ਤੇ ਇਹ ਜਿਹੜੀ ਉਹ ਗੇਮ ਆ, ਇਹ ਮੈਂ ਗੁਰੇਜ਼ ਨਹੀਂ ਕਰਾਂਗਾ ਵੀ ਇਹ ਗਰੀਬ ਬੱਚੇ ਇਹਦੇ ਵਿੱਚੋਂ ਬਾਹਰ ਨਿਕਲਦੇ ਨੇ, ਕਿਉਂਕਿ ਜਿਨ੍ਹਾਂ ਕੋਲ ਕੋਈ ਪੈਸਾ ਨਹੀਂ, ਇਹ ਬਗੈਰ ਕਿਸੇ ਪੈਸੇ ਤੋਂ ਇਹ ਕੋਚਿੰਗ ਦਿੰਦੇ ਨੇ ਤੇ ਬੜਾ ਵਧੀਆ ਲੱਗਦਾ। ਜਿਸ ਤਰ੍ਹਾਂ ਸਾਡੇ ਬੱਗਾ ਸਾਹਿਬ ਨੇ ਵੀ ਕਿਹਾ, ਸਾਰੇ ਸਾਡੇ ਐਸਪੀ ਸਾਹਿਬ ਨੇ ਵੀ ਕਿਹਾ, ਨੋ ਡਾਊਟ ਜਿਹੜਾ ਬੱਚਾ ਅੱਜ ਖੇਲ ਦੇ ਨਾਲ ਜੁੜ ਜਾਂਦਾ, ਉਹ ਨਸ਼ਿਆਂ ਤੋਂ ਦੂਰ ਹੋ ਜਾਂਦਾ। ਔਰ ਅੱਜ ਸਮੇਂ ਦੀ ਜ਼ਰੂਰਤ ਆ ਭਈ ਬੱਚਿਆਂ ਨੂੰ ਖੇਡ ਨਾਲ ਜੋੜੋ ਤੇ ਆਪਣੇ ਆਪ ਬੱਚਾ ਜਿਹੜਾ ਨਸ਼ਿਆਂ ਤੋਂ ਦੂਰ ਹੋ ਜਾਏਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਸਾਰਿਆਂ ਰਲ ਮਿਲ ਕੇ ਇਹਨੂੰ ਨੇਪਰੇ ਚਾੜਿਆ ਔਰ ਸਾਰਿਆਂ ਦਾ ਧੰਨਵਾਦ ਇਹਨਾਂ ਨੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ, ਪੈਸੇ ਦੀ ਵੀ ਸਪੋਰਟ ਕੀਤੀ ਆ, ਕਿਉਂਕਿ ਮੈਂ ਬਤੌਰ ਕੈਸ਼ੀਅਰ ਮੈਂ ਤੇ ਇਹੋ ਹੀ ਕਹਾਂਗਾ ਭਈ ਮੇਰਾ ਜਿਹੜਾ ਮੈਨੂੰ ਸੌਂਪੀ ਦੀ ਡਿਊਟੀ ਬਤੌਰ ਕੈਸ਼ੀਅਰ ਤੇ ਮੈਂ ਮੈਨੂੰ ਸਾਰਿਆਂ ਨੇ ਪੈਸਾ ਦਿੱਤਾ ਤੇ ਪੈਸੇ ਦੇ ਨਾਲ ਹੀ ਹਰ ਚੀਜ਼ ਜਿਹੜੀ ਆ ਉਹ ਚੱਲਦੀ ਆ। ਔਰ ਉਮੀਦ ਕਰਦੇ ਆ ਭਈ ਸਾਡਾ ਜਿਹੜਾ ਅਹ, ਗੁਰਦਾਸਪੁਰ ਆ, ਉਹ ਫਿਰ ਇੰਡੀਆ 'ਚ ਨੰਬਰ ਇੱਕ ਰਹੇਗਾ, ਜਿੱਦਾਂ ਕਿਤੇ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੀ, ਇਦਾਂ ਹੀ ਰਹੇਗਾ। ਧੰਨਵਾਦ।
ਜੀ ਸਰ, ਅੱਜ ਜਿਹੜੀ ਜਿਮਨਾਸਟਿਕ ਐਸੋਸੀਏਸ਼ਨ ਵੱਲੋਂ ਜਿਹੜੀ ਹੈ ਜਿਮਨਾਸਟਿਕ ਕਰਵਾਈ ਗਈ ਹੈ ਚੈਂਪੀਅਨਸ਼ਿਪ, ਕਿਹਦੇ ਬਾਰੇ ਜਾਣਕਾਰੀ?
ਇਹ ਸਾਡੇ ਜੀਐਲ ਬੱਗਾ ਸਾਹਿਬ, ਜੋ ਕਿ ਆਪਣੇ
ਵਾਈਸ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਨੇ ਜਿਮਨਾਸਟਿਕ ਐਸੋਸੀਏਸ਼ਨ ਗੁਰਦਾਸਪੁਰ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਬੜੀ ਮਿਹਨਤ ਤੇ ਬਾਕੀ ਜਿੰਨੇ ਵੀ ਆਪਣੇ ਫੈਡਰੇਸ਼ਨ ਦੇ ਮੈਂਬਰ ਨੇ, ਮਿਹਨਤ ਤੇ ਲਗਨ ਨਾਲ ਅੱਜ ਕਰਵਾਈ ਗਈ ਹੈ ਔਰ ਬਹੁਤ ਹੀ ਬਿਨਾਂ ਕਿਸੇ ਕੋਈ ਇੰਸੀਡੈਂਟ ਬੜੇ ਸੁ- ਸੁਚਾਰੂ ਰੂਪ ਸੇ ਢੰਗ ਨਾਲ ਵਧੀਆ ਕਰਾਇਆ ਗਿਆ ਕਰਕੇ। ਜਿੱਦਾਂ ਕਿ ਮੇਰੇ ਸਾਥੀਆਂ ਨੇ ਦੱਸਿਆ ਕਿ ਸਾਡਾ ਸਾਰਿਆਂ ਦਾ ਇੱਕ ਏਮ ਹੈ ਕਿ ਜਿਮਨਾਸਟਿਕ ਨੂੰ, ਗੁਰਦਾਸਪੁਰ ਜਿਮਨਾਸਟਿਕ ਨੂੰ ਇੰਟਰਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ। ਜਿਵੇਂ ਕਿ ਮੇਰੇ ਬਾਰੇ ਕਿਸਾਨ ਨੇ ਦੱਸਿਆ, ਭਾਈ ਨੂੰ ਦੱਸਿਆ ਕਿ ਮੈਂ ਖੁਦ ਇੰਟਰ ਇੰਟਰਨੈਸ਼ਨਲ ਜਿਮਨਾਸਟ ਹਾਂ और साथ में मैं एन ई एस क्वालिफाइड कोच भी ਹਾਂ ਔਰ ਐਜ਼ ਏ ਕਮਾਂਡੈਂਟ ਮੈਂ ਸੀ ਆਰ ਪੀ ਤੋਂ ਰਿਟਾਇਰਮੈਂਟ ਹੋਇਆ। Because ਉਹ ਜਿਮਨਾਸਟਿਕ ਵਗੈਰਾ ਦੀ ਹੀ ਕਾਰਨ ਅਸੀਂ ਇਸ ਤੱਕ ਪਹੁੰਚੇ ਹਾਂ ਕਰਕੇ। ਤੇ ਮੈਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਖਾਸ ਕਰਕੇ ਜਿਮਨਾਸਟਿਕ ਗੇਮ ਨਾਲ ਲਾਓ, ਕਿ ਜਿਮਨਾਸਟਿਕ ਇੱਕ ਅੱਛੀ ਜਿਹੀ ਅੱਛੀ ਗੇਮ ਹੈ, ਜਿਹੜੀ ਕਿ ਜਿਮਨਾਸਟਿਕ ਕਰਵਾਉਣ ਤੋਂ ਬਾਅਦ ਤੁਸੀਂ ਕਿਸੇ ਗੇਮ 'ਚ ਵੀ ਬਾਅਦ 'ਚ ਵੀ ਪਾ ਸਕਦੇ ਹੋ ਤੁਸੀਂ। ਤੇ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਨਾਲ ਜੋੜੋ ਤਾਂ ਜੋ ਬੱਚੇ ਤੁਹਾਡੇ ਤੁਹਾਡਾ ਤੁਹਾਡਾ ਆਪਣਾ ਗੁਰਦਾਸਪੁਰ ਦਾ, ਪੰਜਾਬ ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਨ। ਤਾਂ ਸਾਥ ਹੀ ਸਾਥ ਜਿਵੇਂ ਨਸ਼ਿਆਂ ਦੀ ਗੱਲ ਕੀਤੀ ਹੈ, ਇਹ ਇੱਕ ਇੰਨਾ ਇੱਕ ਸੁਨਹਿਰਾ ਮੌਕਾ ਤੇ ਸੁਨਹਿਰਾ ਪਲ ਹੈ ਕਿ ਬੱਚਿਆਂ ਨੂੰ ਇੱਕ ਇੱਕੋ ਇੱਕੋ ਹੀ ਰੁਝਾਨ ਹੈ ਕਿ ਉਹਨਾਂ ਨੂੰ ਗੇਮ 'ਚ ਪਾਉਣਾ। ਤੁਸੀਂ ਅਗਰ ਗੇਮ ਗੇਮ 'ਚ ਬੱਚੇ ਨੂੰ ਪਾਓਗੇ ਤਾਂ ਉਹ ਨਸ਼ਾ ਜਾਂ ਅੱਜ ਕੱਲ੍ਹ ਜੋ ਮੋਬਾਈਲ ਦੇਖਦੇ ਨੇ, ਸਾਰਾ ਆਪਣੇ ਆਪ ਹੀ ਛੁੱਟ ਜਾਂਦਾ ਹੈ। ਇੱਕ ਵਾਰ ਮੈਂ ਸਾਰੀ ਆਪਣੀ ਐਸੋਸੀਏਸ਼ਨ ਵਾਲਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅੱਜ ਤੱਕ ਚੰਗੀ ਕੜੀ ਮਿਹਨਤ ਕਰਕੇ ਅੱਜ ਇਹ ਜੋ ਉਪਰਾਲਾ ਇਹਨੂੰ ਸੁਚਾਰੂ ਰੂਪ 'ਚ ਕਾਮਯਾਬ ਕੀਤਾ ਤੇ ਬਹੁਤ ਹੀ ਇੱਕ ਚੰਗਾ ਤੇ ਵਧੀਆ ਕੀਤਾ। ਮੈਂ ਐਜ਼ ਚੇਅਰਮੈਨ ਆਪਣੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਤਾ ਹੂੰ। ਧੰਨਵਾਦ, thank you, ਜੈ ਹਿੰਦ।